ਬਾਈ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਹਰਜੀਤ ਸਿੰਘ ਹੈ ਜੀ ਮੇਰਾ ਨਾਂ, ਚੰਨੂ ਦੇ ਰਹਿਣ ਵਾਲੀ ਸੀ।
ਅੱਛਾ, ਕੀ ਹੋਇਆ ਸੀ ਬਾਈ?
ਇਸੇ ਪਿੰਡ।
ਸਕੂਲ ਵੈਨ ਤੇ ਹਾਦਸਾ ਹੋਇਆ ਇੱਥੇ ਕਹਿੰਦੇ ਅੱਜ।
ਹਾਂਜੀ, ਸਕੂਲ ਵੈਨ ਇੱਥੋਂ ਆਈ ਤੇ ਇੱਥੋਂ ਆਪਣੇ ਆਹ ਜਗ੍ਹਾ ਜਿਹੜੀ ਆਹ ਜਗ੍ਹਾ ਤੋਂ ਇੱਥੋਂ ਬੋਲਟ ਤੋੜਤਾ ਜੀ ਪਹਿਲਾਂ ਉਹਨੇ, ਉੱਥੇ ਟਰਾਲੀ 'ਚ ਖੜੀ ਉੱਥੇ ਵੱਜੀ।
ਹਾਂ ਹਾਂ
ਵੈਨ ਘੱਟੋ ਘੱਟ ਸੱਠ ਸੱਤਰ ਦੀ ਸਪੀਡ ਤੇ ਹੋਣੀ ਹੈ ਤੇ ਗਾਂਹ ਜਾ ਕੇ ਪ੍ਰਾਇਮਰੀ ਸਕੂਲ ਦੇ ਗੇਟ ਕੋਲ ਜਾ ਕੇ ਰੁਕੀ ਹੈ।
ਹੂੰ ਹਾਂ
ਤੇ ਉੱਥੋਂ ਬੱਚੇ ਜੇ ਉਹ ਇੱਕ ਮਿੰਟ ਰਹਿ ਗਿਆ, ਜੇ ਉਹਨਾਂ ਨੂੰ ਇੱਕ ਮਿੰਟ ਪਹਿਲਾਂ ਛੁੱਟੀ ਹੋ ਜਾਂਦੀ ਤਾਂ ਉਹ ਉਹ ਬੱਚੇ ਰਗੜ ਦਿੰਦੀ।
ਹਾਂ
ਤੇ ਇੱਕ ਬੱਚੇ ਦੇ ਉਹ ਵੈਨ 'ਚ ਇੱਕ ਬੱਚੇ ਦਾ ਹੱਥ ਇੱਥੋਂ ਅੱਧਾ ਵੱਢਿਆ ਕੱਟਿਆ ਗਿਆ ਜੀ।
ਹਾਂ
ਤੇ ਬਹੁਤ ਮਾੜੀ ਵੈਨ ਜਿਹੜੇ ਹਿਸਾਬ ਨਾਲ ਕੱਟੀ, ਮਾੜੇ ਨਾਲ ਹੀ ਵੈਨ ਟੁੱਟ ਗਈ ਸਾਰੀ। ਤੇ ਡਰਾਈਵਰ ਐਪਲ ਸਕੂਲ ਦੀ ਹੈ ਜੀ, ਸਾਰਿਆਂ ਤੋਂ ਮਹਿੰਗਾ ਸਕੂਲ ਹੈ ਤੇ ਬੱਚਿਆਂ ਤੋਂ ਫੀਸ ਲੈਂਦੇ ਆ ਸਾਰਿਆਂ ਨਾਲੋਂ ਵੱਧ, ਤੇ ਵੈਨਾਂ ਦੇ ਡਰਾਈਵਰ ਐਡੇ ਮਾੜੇ ਆ, ਗੱਲਾਂ ਛੱਡ ਦੋ।
ਕਿਹੜੇ ਸਕੂਲ ਦੀ ਵੈਨ ਸੀ ਇਹ? ਹੂੰ
ਉਹ ਤਾਂ ਮੈਂ ਕਿਹਾ ਕਿ ਬੱਚਾ ਹਰੇ ਮਾਪਿਆਂ ਦੇ, ਤੇ ਜੇ ਅੱਜ ਵੱਡਾ ਹਾਦਸਾ ਹੋਣੋਂ ਟਲ ਗਿਆ ਜੀ।
ਹੂੰ
ਇੱਕ ਬੱਚੇ ਦੇ ਸੱਟ ਲੱਗੀ ਹੈ ਤੇ ਬਾਕੀ ਬੱਚੇ ਹੋਰ ਦੂਜੇ ਵੀ ਜ਼ਖਮੀ ਹੋਏ ਆ।
ਕਿੰਨੇ ਜਵਾਕ ਜ਼ਖਮੀ ਹੋਏ ਟੋਟਲ?
ਜ਼ਖਮੀ ਤਿੰਨ ਜਵਾਕ ਟੋਟਲ ਜ਼ਖਮੀ ਹੋਏ ਆ। ਬੱਚੇ ਤਾਂ ਸੀਗੇ ਉਹ 'ਚ ਬਾਰਾਂ ਤੇਰਾਂ, ਉਸ ਬੱਚੇ ਲਾਹ ਚੁੱਕੀ ਸੀ ਉਹ, ਤੇ ਇੱਕ ਬੱਚਾ ਸੀ ਉਹ ਜ਼ਿਆਦਾ ਜ਼ਖਮੀ, ਉਹਦੀ ਬਾਂਹ ਤੇ।
ਹਾਂ ਹਾਂ ਲੈ ਕੇ ਕਿੱਥੇ ਗਏ ਫਿਰ ਜ਼ਖਮੀਆਂ ਨੂੰ?
ਉਹ ਬੱਚੇ ਨੂੰ ਬਠਿੰਡੇ ਲੈ ਕੇ ਆਈ, ਪਹਿਲਾਂ ਲੰਬੀ ਰੈਫਰ ਕੀਤਾ, ਲੰਬੀ ਵਾਲੇ ਨੇ ਬਠਿੰਡੇ ਰੈਫਰ ਕਰਤਾ ਜੀ ਉਹਨੂੰ।
ਹਾਂ, ਲੰਬੀ ਕਰਤਾ ਸੀ ਇਹ।
ਇੱਕ ਸੌ ਅੱਠ ਤੇ ਲੈ ਕੇ ਗਏ?
ਨਹੀਂ ਨਹੀਂ, ਉਹ ਇੱਥੇ ਲੋਕਲ ਗੱਡੀ ਆਈ, ਲੋਕਲ ਗੱਡੀ ਤੇ ਲੈ ਗਏ ਜੀ।
ਹਾਂਜੀ, ਨਹੀਂ ਨਹੀਂ, ਇੱਥੋਂ ਲੋਕਲ ਗੱਡੀ ਆਈ, ਗੱਡੀ ਲੋਕਲ ਗੱਡੀ ਆਈ, ਉਸ ਤੇ ਲੈ ਕੇ ਆਈ
ਹਾਂ, ਕੀ ਮੰਗ ਕੀ ਕਰਦੇ ਹੋ? ਜਿਸ ਤਰ੍ਹਾਂ ਕਿੰਨੀ ਸਪੀਡ ਤੇ ਸੀ ਉਹ ਜਿਹੜੀ ਸਕੂਲ ਦੀ?
ਉਹ ਜੀ।
ਸਪੀਡ ਫੁੱਲ ਹੀ ਸੀ ਜੀ।
ਇੱਥੇ ਸਾਰੇ ਬੈਠੇ ਸੀ, ਘੱਟੋ ਘੱਟ ਵੀ ਸੱਤਰ ਦੀ ਸਪੀਡ ਤੇ ਹੋਣੀ ਹੈ। ਤੇ ਆਹ ਵੀਡੀਓ ਤੁਹਾਡੀ ਜਿਹੜੀ ਆਪਾਂ ਵੈਨ ਤੁਸੀਂ ਦੇਖ ਚੁੱਕੇ ਹੋ ਕਿਸ ਹਿਸਾਬ ਨਾਲ ਇਹ ਹਾਦਸਾ ਹੋਇਆ। ਤੇ ਮੰਗ ਅਸੀਂ ਇਹੀ ਕਰਦੇ ਹਾਂ ਵੀ ਸਾਡੇ ਮ- ਮਾਪਿਆਂ ਦੇ ਇੱਕ ਇੱਕ ਬੱਚਾ ਹੈ, ਵੀ ਇਹ ਸਸਤੇ ਡਰਾਈਵਰ ਰੱਖ ਲੈਂਦੇ ਆ।
ਹੂੰ
ਉਹ ਡਰਾਈਵਰ ਦੀ ਫਿਰ ਇਨਕੁਆਇਰੀ ਕੀਤੀ, ਉਹਨੂੰ ਸੁਣਦਾ ਵੀ ਘੱਟ ਹੈ, ਭਲਾਂ ਦੀ ਉਹਦੀ ਇਨਕੁਆਇਰੀ ਕੀਤੀ ਜਾਵੇ।
ਹੂੰ
ਹਾਂਜੀ, ਉਹਨੂੰ ਸੁਣਦਾ ਵੀ ਘੱਟ ਹੈ। ਤੇ
ਤੇ ਉਹ ਕਹਿੰਦੇ ਕਿ ਫੋਨ ਦੇ ਉੱਪਰ ਵੀ ਲੱਗਿਆ ਹੋਇਆ ਸੀ।
ਹਾਂਜੀ ਹਾਂ, ਉਹ ਫੋਨ ਦੇ ਉੱਪਰ ਫੋਨ ਦੇ ਉਹਨਾਂ ਡਰਾਈਵਰ ਨੂੰ ਪੁੱਛਿਆ ਸੀ, ਉਹ ਕਹਿੰਦਾ ਕਿ ਉਸ ਐਪਲ ਸਕੂਲ ਚੋਂ ਫੋਨ ਆਇਆ ਵੀ ਆਪਾਂ ਦੂਜੀ ਵੈਨ ਦੇ ਬੱਚੇ ਛੱਡ ਕੇ ਆਉਣੇ ਆ, ਵੀ ਛੇਤੀ ਆ ਜਾ।
ਹਾਂ, ਫੋਨ ਕਰੀ ਜਾਂਦੇ ਦੂਜੇ ਬੱਚੇ ਚੜਾਉਣਾ।
ਮੈਂ ਆਖਿਆ ਵੀ ਤੂੰ ਇਹ ਬੱਚੇ ਥੋੜੀ ਮਾਰਨੇ ਆ, ਜੇ ਦੂਜੇ ਬੱਚੇ ਤੁਸੀਂ ਉਹ ਕਰਨੇ ਆ ਤਾਂ ਤੁਸੀਂ ਦੋ ਹੋਰ ਵੈਨ ਇੱਕ ਪਾਓ ਜੇ ਤੁਹਾਡੇ ਕੋਲ ਬੱਚੇ ਵੱਧ।
ਤੇ ਫਿਰ ਕੱਢੇ ਕਿੰਨੇ ਬਈ ਪਿੰਡ ਦੇ ਲੋਕਾਂ ਨੇ ਕੱਢੇ?
ਐਂਡ ਦੇ ਅਸੀਂ ਇੱਕ ਆ ਸੀਗਾ ਹੈਪੀ ਸਿੰਘ ਸੀ, ਇੱਕ ਮੁੰਡਾ ਸੀਗਾ ਭੂਰੀ ਸਿੱਖਾਂ ਦਾ, ਉਹ ਮੁੰਡੇ ਦੇ ਕੱਪੜੇ ਵੀ
ਹਾਂ ਹਾਂ
ਇੱਕ ਨੱਥਾ, ਇੱਕ ਨੱਥਾ ਸੀਗਾ ਜੀ।
ਸਾਰੇ ਤੇ ਖੂਨ ਇਹਦੇ ਨਾਲ ਖੂਨ ਨਾਲ ਲਿਬੜ ਗਈ, ਤੇ ਤਿੰਨ ਚਾਰ ਬੰਦਿਆਂ ਨੇ ਕੱਢਿਆ ਉਹਨੂੰ ਜੀ।
ਹਾਂ
ਤੇ ਵੈਨ ਮਗਰਲੇ ਪਾਸੋਂ ਸਾਰੀ ਟੁੱਟੀ ਹੋਈ ਹੈ ਜੀ।
ਇਹ ਗੁ- ਅਸੀਂ ਗੁਰੂ ਘਰ ਲੈ ਗਏ ਗੁੜੀਆਂ ਨੂੰ, ਸਾਰੇ ਬੱਚਿਆਂ ਨੂੰ। ਉਹਨਾਂ ਨੂੰ ਪਾ- ਹੈਪੀ ਨਾਮ ਹੈ ਮੇਰਾ ਜੀ।
ਬਾਈ, ਕੀ ਨਾਮ ਹੈ? ਪਹਿਲਾਂ ਨਾਮ ਦੱਸੋ। ਅੱਛਾ, ਕੀ ਕਹਿਣਾ ਚਾਹੋਗੇ ਜਿਹੜੇ ਹਾਦਸਾ ਹੋਇਆ?
ਹਾਦਸਾ ਜੀ ਬਹੁਤ ਬਚੇ, ਅੱਜ ਬੱਚੇ ਬਹੁਤ ਜ਼ਖਮੀ ਹੋ ਜਾਣੇ ਸੀਗੇ।
ਹਾਂ।
ਬਾਰ-ਬਾਰ ਬਚੇ ਨੇ, ਉਹ ਕੰਧ ਨਾ ਹੁੰਦੀ, ਉਹਨੇ ਮੋੜ ਲਈ, ਨਹੀਂ ਛੱਪੜ 'ਚ ਜਾਂਦੀ ਗੱਡੀ।
ਇੱਧਰ ਜਾ ਕੇ
ਹਾਂ।
ਹਾਂ, ਫਿਰ ਬੱਚਿਆਂ ਨੂੰ ਅਸੀਂ ਕੱਢ ਕੇ ਉੱਥੋਂ ਬੈ- ਬੈਨ ਚੋਂ ਗੁਰੂ ਘਰ ਲਿਆਏ।
ਹਾਂ।
ਗੁਰੂ ਘਰ ਉਹਨਾਂ ਨੂੰ ਪਾਣੀ ਪੂਣੀ ਪਿਆਇਆ ਬੱਚਿਆਂ ਨੂੰ ਕਿਤੇ ਦਾ।
ਤਾਂ ਸਕੂਲ ਦਾ ਪ੍ਰਿੰਸੀਪਲ ਜਾਂ ਮੌਕੇ ਤੇ ਕੋਈ ਆ ਗਿਆ ਸੀ?
ਕੋਈ ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਅੱਛਾ, ਅੱਜ ਕਿੰਨੇ ਕੁ ਉਹਨਾਂ ਦੇ ਘਰਦਿਆਂ ਨੂੰ ਮੌਕੇ ਤੇ ਫੋਨ ਕੀਤੇ ਗਏ ਜਵਾਕਾਂ ਤੇ ਲੋਕ?
ਫੋਨ ਨਹੀਂ ਕਰ, ਬੱਚਿਆਂ ਨੇ ਕਰ ਲਿਆ ਸੀ। ਅਸੀਂ ਕਹਿੰਦੇ ਬੱਚੇ ਸਹੀ ਆ, ਇੱਕ ਮੁੰਡੇ ਜ਼ਿਆਦੇ ਸੱਟ ਸੀ, ਉਹਨੂੰ ਹੀ ਲੰਬੀ ਭੇਜ ਦਿੱਤੀ।
ਇਹ ਸ਼ੀਸ਼ੇ ਤੋੜ ਤੋੜ ਕੇ ਤੁਸੀਂ ਜਵਾਕ ਕੱਢੇ ਬਾਹਰ?
ਨਹੀਂ ਜੀ, ਪ- ਬ- ਬਾਰੀਆਂ ਪ- ਪਰ ਟੁੱਟ ਹੀ ਗਈ ਸੀ, ਬੈਨ ਹੀ ਟੁੱਟ ਗਈ ਸੀ,
ਟੁੱਟ ਹੀ ਗਈ ਸੀ, ਵੈਸੇ ਹੀ ਟੁੱਟ ਗਈ ਵੈਨ ਸਾਰੀ।
ਵੈਨ ਖਿੱਲਰ ਗਈ ਸਾਰੀ।
ਸਾਹਮਣੇ ਛੱਪੜ ਸੀ, ਛੱਪੜ 'ਚ ਹੀ ਵੱਜਣ ਵੜ ਜੇਕਰ ਨਾ ਮੁੜਦੀ ਤਾਂ।
ਬੈਨ ਹੀ ਖਿੱਲਰ ਗਈ, ਛੱਪੜ 'ਚ ਵੜ ਜਾਣੀ ਸੀਗੀ ਜੀ। ਹਾਂ, ਨਾ ਮੁੜਦੀ ਜਾਈ। ਡਰਾਈਵਰ ਡਰਾਈਵਰ ਨੂੰ ਸੁਣਦਾ ਨਹੀਂ ਗਾ ਜੀ ਕਿਹੜਾ ਚਲਾਉਂਦਾ, ਤੇਜ਼ ਬਹੁਤ ਸੀ ਗੱਡੀ ਵੈਨ।
ਹੂੰ। ਜੀ, ਤੇ ਬੱਚੇ ਕਿੰਨੀ ਕੁ ਉਮਰ ਦੇ ਸੀ?
ਹਾਂ, ਬੱਚੇ ਬਸ ਆਹੀ ਕੋਈ ਅਹ, ਸੋਲਾਂ ਸਾਲਾਂ ਦਾ, ਕੋਈ ਸਤਾਰਾਂ ਸਾਲਾਂ ਦਾ, ਬਾ ਏਡੇ ਏਡੇ ਉਮਰ ਦੇ ਬੱਚੇ ਸੀ।
ਹਾਂਜੀ ਹਾਂਜੀ।
ਹਾਂ।
Thank you.
ਦੇਖੋ ਜੀ,
ਤਾਂ ਪੜ੍ਹਦਾ ਉਸ ਸਕੂਲ 'ਚ।
ਬਾਈ, ਕੀ ਨਾਮ ਹੈ ਜੀ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਅੱਛਾ, ਕੀ ਹੋਇਆ ਬਾਈ? ਕੀ ਪੂਰਾ ਘਟਨਾਕ੍ਰਮ ਕੀ ਹੈ?
ਅਸੀਂ ਨਾ ਉੱਥੇ ਬੈਠੇ ਸੀ ਦੁਕਾਨ ਤੇ, ਉੱਥੋਂ ਸਾਨੂੰ ਦੱਸਿਆ ਪਿੰਡ ਵਾਲਿਆਂ ਨੇ ਵੀ ਵੈਨ ਪਲਟ ਗਈ।
ਹਾਂ।
ਹੂੰ।
ਅਸੀਂ ਭੱਜੇ, ਮੇਰਾ ਪੋਤਾ ਵੀ ਪੜ੍ਹਦਾ ਉਸ ਸਕੂਲ 'ਚ। ਆ ਕੇ ਵੇਖਿਆ ਅਸੀਂ ਤੇ ਚੀਜ਼ ਝਗੜਾ ਪਈ ਜਾਂਦਾ ਜਵਾਕਾਂ ਨੂੰ, ਤੇ ਉਹ ਜਵਾਕ ਦੱਸਦੇ ਵੀ ਇਹ ਮੁੰਡੇ ਨਾ ਬਾਂਹ ਜਿਹੜੀ ਇਹ ਤੋਂ ਅਲੱਗ ਹੀ ਹੋ ਗਿਆ ਹੱਥ।
ਜੀ।
ਉਹ ਤੋਂ ਬਾਅਦ ਛੁੱਟੀ ਮਿਲੀ ਸਕੂਲ ਚੋਂ ਜੀ, ਛੋਟੇ ਛੋਟੇ ਬੱਚਿਆਂ ਬਚਾਅ ਹੋ ਗਿਆ।
ਤੁਹਾਨੂੰ ਲੱਗਦਾ ਕਿ ਚਲੋ ਇਹ ਤਾਂ ਰੱਬ ਦੀ ਮਿਹਰ ਰਹਿ ਗਈ ਕਿ ਛੱਪੜ ਨਹੀਂ ਡਿੱਗੀ ਵੈਨ?
ਹਾਂ, ਨ- ਨ- ਸਹੀ ਗੱਲ ਹੈ ਜੀ, ਜੇ ਡਿੱਗ ਪਈ ਬਹੁਤ ਵੱਡਾ ਨੁਕਸਾਨ
ਹੂੰ।
ਇਹਦਾ ਰੱਬ ਰਾਖਾ ਕਹਿੰਦੇ ਆ ਜਵਾਕਾਂ ਦਾ, ਕਹਿੰਦੇ ਰੱਬ ਰਾਖਾ ਹੀ।
ਹੋ ਜਾਂਦਾ। ਰੱਬ ਰੱਖਾ ਜੀ, ਰੱਬ ਰੱਖਾ ਜੀ। ਉਹ ਉਹਦੇ ਬੋਲਾ ਅੰਦਰ ਹੈ।
ਕਹਿੰਦੇ ਅਹ, ਐਡਾ ਮਹਿੰਗਾ ਸਕੂਲ ਚ ਆਪਾਂ ਪੜਾਉਣੇ ਆ ਜਵਾਕਾਂ ਨੂੰ,
ਹੂੰ।
ਹਾਂਜੀ ਹਾਂਜੀ, ਪੂਰੇ ਡਰ ਪੈ ਗਏ ਜੀ।
ਹੁਣ ਮਨ 'ਚ ਡਰ ਪੈ ਗਿਆ ਪਿੰਡ ਵਾਲਿਆਂ ਨੂੰ।
ਜੀ।
ਹਾਂਜੀ,
ਔਰ ਪਿੰਡ ਵਾਲੇ ਕਹਿ ਰਹੇ ਕਿ ਉਹ ਜਿਹੜਾ ਡਰਾਈਵਰ ਸੀ ਉਹ ਬੋਲਾ ਸੀ, ਉਹ ਸੁਣਦਾ ਕੋਈ ਨਹੀਂ।
ਬੋਲਾ ਸੀ, ਹਾਂਜੀ ਹਾਂਜੀ, ਉਹਨਾਂ ਆਪ ਹੀ ਆਦੇ ਸੀ ਉਹਦੇ ਬੰਦੇ ਜੇ ਦੂਜੇ ਡਰਾਈਵਰ ਸੀ ਉਹ ਵੀ ਦੱਸਦੇ ਸੀ।
ਜੀ। ਸੁਣ ਜਾ ਕੇ ਸਕੂਲ ਗੱਲਬਾਤ ਕਰੋਗੇ ਕਿ ਤੁਸੀਂ ਇੰਨੇ
ਕਰਾਂਗੇ ਜੀ, ਇਲਾਜ ਵੀ ਕਰਾਂਗੇ ਜੀ, ਜਾਵਾਂਗੇ ਸੋ ਵਾਸਤੇ।
ਜਾਵਾਂਗੇ ਪਿੰਡ ਵਾਲੇ ਇਕੱਠੇ ਹੋ ਕੇ।
ਹਾਂ ਹਾਂ।
ਜੀ।